ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ ਤੋਂ ਜੀ।
ਹਾਂਜੀ।
ਅੱਜ ਜੋ ਬੜੀ ਮੰਦਭਾਗੀ ਘਟਨਾ ਜਿਹੜੀ ਆ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਗਈ ਹੈ। ਤਕਰੀਬਨ ਸੱਤਰ ਤੋਂ ਅੱਸੀ ਬੰਦੇ ਲਗਭਗ ਜਿਹੜੇ ਹੈਗੇ ਸੀ, ਜਿਨ੍ਹਾਂ ਨੇ ਸ਼ਰਾਬਾਂ ਪੀਤੀਆਂ ਸੀ, ਮੋਟਰਸਾਈਕਲਾਂ ਤੇ ਸੀ, ਮੂੰਹ ਬੰਨੇ ਸੀ, ਤੇ ਉਹਨਾਂ ਨੇ ਜਿਹੜਾ ਵਾ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਬੋਤਲਾਂ ਤੋੜੀਆਂ, ਗਲੀਆਂ ਦੇ ਵਿੱਚ ਬੋਤਲਾਂ ਮਾਰੀਆਂ। ਉਹ ਬੜੀ ਮੁਸ਼ਕਲ ਜਿਹੜਾ ਵਾ ਉੱਥੇ ਜਨਾਨੀਆਂ ਨੇ, ਲੇਡੀਜ਼ ਨੇ, ਬੱਚਿਆਂ ਨੇ, ਰਾਹ ਜਾਂਦਿਆਂ ਨੇ ਆਪਣੀ ਜਿਹੜੀ ਆ ਬੜੀ ਮੁਸ਼ਕਲ ਜਿਹੜੀ ਆਪਣੀ ਜਾਨ ਬਚਾਈ। ਅਗਰ ਕਿਸੇ ਦੇ ਵੀ ਉਹ ਬੋਤਲਾਂ ਜਾਂ ਲੱਗ ਜਾਂਦੀਆਂ ਤੇ ਮਤਲਬ ਕਿ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਤੇ ਉਹ ਉਹ ਦੇਖ
ਪੁਲਿਸ ਵੱਲੋਂ ਕੀ ਕਿਹਾ ਗਿਆ ਜੀ ਇਸ ਮਾਮਲੇ ਦੇ ਵਿੱਚ ਹੁਣ?
ਪੁਲਿਸ ਵੱਲੋਂ ਦੇਖੋ ਜੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ ਅਸੀਂ ਜਿਹੜੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕਰਾਂਗੇ। ਤੇ ਪਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਗੁੰਡਾਗਰਦੀ ਦਿਨ ਦਿਹਾੜੇ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਆ, ਤੇ ਪ੍ਰਸ਼ਾਸਨ ਨੂੰ, ਸ਼ਾਸਨ ਨੂੰ ਚਾਹੀਦਾ ਇਹਦੇ ਤੇ ਲਗਾਮ ਲਾਵੇ, ਕਿਉਂਕਿ ਇਹ ਭਾਰਤ ਦੇ ਵਿੱਚ ਲੋਕਤੰਤਰ ਹੈ। ਜਿਸ ਤਰੀਕੇ ਨਾਲ ਗੁੰਡਾਗਰਦੀ ਵੱਧਦੀ ਜਾ ਰਹੀ ਹੈ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਇਹਦੀ ਥੋੜ੍ਹੀ ਜਿਹੀ ਨਾਕਾਮੀ ਨਜ਼ਰ ਆ ਰਹੀ ਆ ਵੀ ਇਹ ਆਪਣੀ ਡਿਊਟੀ ਜਿਹੜੀ ਨਾ ਪੂਰੀ ਤਰ੍ਹਾਂ ਨਹੀਂ ਕਰ ਰਹੇ।
ਠੀਕ ਹੈ ਜੀ।
ਮੈਂ ਜੀ ਹਕੂਮਤ ਰਾਏ ਟੋਨੀ, ਪ੍ਰਧਾਨ ਭੂਸ਼ਣਪੁਰਾ ਗੁਰਦਾਸ ਮੰਦਰ ਤੋਂ।
ਤੇ ਕੀ ਗੱਲਬਾਤ ਹੋਈ ਹੈ ਜੀ ਅੱਜ ਸਾਰੀ ਇੱਥੇ ਦੇਰ ਰਾਤ?
ਗੱਲ ਹੈ ਕਿ ਅੱਜ ਕੁਛ ਕੋਈ ਸਾਢੇ ਨੌ ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦੇ ਆਏ ਨੇ, ਕੋਈ ਸੱਠ ਸੱਤਰ ਬੰਦੇ ਹੋਣਗੇ।
ਹੂੰ।
ਉਹਨਾਂ ਨੇ ਆ ਕੇ ਪੂਰੇ ਮੁਹੱਲੇ ਦੇ ਵਿੱਚ ਪੂਰਾ ਗਦਰ ਪਾਇਆ ਜੇਗਾ, ਬੋਤਲਾਂ ਖਾਲੀ ਮਾਰੀਆਂ ਸ਼ਰਾਬ ਦੀਆਂ, ਤੋੜੀਆਂ ਨੇ ਇੱਥੇ, ਨਾਲੇ ਗਾਲਾਂ ਕੱਢੀਆਂ ਨੇ, ਬੜਾ ਕੁਛ ਕਰਕੇ ਗਏ ਨੇ ਤੇ ਹਮਲਾ ਕਰਕੇ ਤੇ ਚਲੇ ਗਏ ਨੇ।
ਨਾਲੇ ਦਾਤਰ ਗਏ, ਨਾਲੇ ਦਾਤਰ ਫੜੇ।
ਕਿੰਨੇ ਨੌਜਵਾਨ ਇੱਥੇ ਪਹੁੰਚੇ ਨੇ ਜੀ ਅੱਜ?
ਇੱਥੇ ਦੇਖੋ, ਤੁਸੀਂ ਵੇਖ ਹੀ ਰਹੇ ਹੋ, ਸਾਰਾ ਮੁਹੱਲਾ ਹੁਣ ਜਿੰਨਾ ਸਾਡਾ ਇਲਾਕਾ ਹੈਗਾ ਜਿਹੜਾ ਸਾਰੇ ਇਕੱਠੇ ਹੋ ਗਏ ਨੇ।
ਹੂੰ।
ਉਹ ਤੇ ਬਾਈ ਚਾਂਸ ਦੀ ਗੱਲ ਹੈ ਕਿ ਇੱਥੇ ਕੋਈ ਵੀ ਨਹੀਂ ਹੈਗਾ ਸੀਗਾ ਤੇ ਵਰਨਾ ਕਲੇਸ਼ ਵੱਧ ਸਕਦਾ ਸੀਗਾ ਜ਼ਿਆਦਾ।
ਹੂੰ। ਹੂੰ।
ਔਰ ਅਸੀਂ ਹੁਣ ਹੁਣੇ ਹੀ ਬੀ ਡਿਵੀਜ਼ਨ ਥਾਣਾ ਸ- 'ਚ ਐਸ ਐਚ ਓ ਸਾਹਿਬ ਸੁਖਬੀਰ ਜੀ ਉਹਨਾਂ ਨੂੰ ਕੰਪਲੇਂਟ ਦੇ ਕੇ ਆਏ ਹਾਂ ਕਿ ਇਹ ਜਿਹੜਾ ਜਿਨ੍ਹਾਂ ਨੇ ਹਮਲਾ ਕੀਤਾ ਜੇਗਾ, ਉਹਨਾਂ ਨੂੰ ਬੰਦਿਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਅਰੈਸਟ ਕਰੋ ਤੇ ਉਹਨਾਂ ਤੇ ਜੋ ਕਾਰਵਾਈ ਬਣਦੀ ਕਰੋ, ਤੇ ਨਾਲੇ ਸਾਡੇ ਮੁਹੱਲੇ 'ਚ ਇੱਥੇ ਹੁਣ ਮਾਹੌਲ ਇੱਦਾਂ ਦਾ ਬਣਿਆ ਜਾਏਗਾ, ਨਾਲ ਸਿਕਿਉਰਿਟੀ ਇੱਥੇ ਨਾਲ ਦਿੱਤੀ ਜਾਵੇ, ਦਹਿਸ਼ਤ ਦਾ ਮਾਹੌਲ ਹੈ।
ਹੂੰ। ਦਹਿਸ਼ਤ ਦਾ ਮਾਹੌਲ ਹੈ। ਜੇਕਰ ਜੇਕਰ ਅਸੀਂ ਗੱਲ ਕਰੀਏ, ਪਤਾ ਲੱਗਾ ਕਾਰਨ ਕੀ ਰਿਹਾ ਜੀ ਲੜਾਈ ਦਾ, ਕਿਉਂ ਨੌਜਵਾਨ ਇੱਥੇ ਆਏ ਨੇ?
ਕਾਰਨ ਗੱਲ ਇਹ ਹੋਈ ਹੈ, ਕੱਲ੍ਹ ਕੁਛ ਇੱਥੇ ਕਿਸੇ ਬੱਚੇ ਦਾ ਕਿ ਕੁਝ ਪਤਾ ਨਹੀਂ ਕੋਈ ਝਗੜਾ ਜਿਹਾ ਹੋਇਆ ਥੋੜ੍ਹਾ ਜਿਹਾ, ਤੇ ਉਹਦੇ ਇੱਕ ਦਿਨ ਪਹਿਲੇ ਹੋਇਆ ਸੀਗਾ, ਤੇ ਉਸੇ ਚੱਕਰ 'ਚ ਮੇਰਾ ਖਿਆਲ ਆਏ ਨੇ ਉਹ ਬੰਦੇ, ਜਦ ਕਿ ਉਹਨਾਂ ਨੇ ਮੇਰਾ ਖਿਆਲ ਕਹਿੰਦੇ ਗੱਲ ਵੀ ਕੀਤੀ ਸੀ ਕਿ ਕਿ ਚਲੋ ਬਹਿ ਕੇ ਗੱਲ ਕਰ ਲਾਂਗੇ, ਪਰ ਉਹ ਫਿਰ ਵੀ ਆਏ ਨੇ, ਕਰਕੇ ਉਹ ਹਮਲਾ ਕਰਕੇ ਚਲੇ ਗਏ ਨੇ ਤੇ ਅਸੀਂ ਕੰਪਲੇਂਟ ਦੇ ਦਿੱਤੀ ਹੈ।
ਹੂੰ। ਹੂੰ। ਅਣਗਹਿਲੀ ਕਿਹਦੀ ਸਮਝਦੇ ਇਹਦੇ ਵਿੱਚ?
ਅਣਗਹਿਲੀ ਅਣਗਹਿਲੀ ਕਿਹਦੀ ਕੀ ਹੈ ਕਿ ਅਣਗਹਿਲੀ ਤੇ ਲੰਮੀ ਚੌੜੀ ਕਵਾਂ ਕਿਸੇ ਦੀ ਕੀ ਗੱਲ ਹੈ, ਉਹਨਾਂ ਨੇ ਜ਼ਿਆਦਾ ਥੋੜ੍ਹੀ ਖੁੰਦਕ ਕੱਢੀ ਤੇ ਜ਼ਿਆਦਾ ਆਪਣੇ ਆਪ ਨੂੰ ਹਿੰਮਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਖੁੰਦਕ ਕੱਢੀ,
ਬਾਕੀ ਚਲੋ ਕ- ਬਿਲਕੁਲ ਹੋ ਸਕ ਬਿਲਕੁਲ ਉਹੀ ਤੇ ਕਹਿ ਰਿਹਾ ਮੈਂ ਕਿ ਬਹੁਤ ਕੋਈ ਗੱਲ ਵੱਡੀ ਘਟਨਾ ਇੱਥੇ ਹੋ ਸਕਦੀ ਹੈ।
ਲੱਗਦਾ ਹੈ ਭਾਈ ਵੱਡੀ ਘਟਨਾ ਵੀ ਹੋ ਸਕਦੀ ਜਿਸ ਤਰ੍ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਅੱਜ ਇੱਥੇ ਪਹੁੰਚੇ ਨੇ।
ਇਸੇ ਕਰਕੇ ਅਸੀਂ ਉੱਥੇ ਐਸ ਐਚ ਓ ਸਾਹਿਬ ਨੂੰ ਕਹਿ ਕੇ ਆਏ ਕਿ ਇੱਥੇ ਸਿਕਿਉਰਿਟੀ ਦਹਿਸ਼ਤ ਫੈਲਾਈ ਗਈ ਹੈ ਤੇ ਇੱਥੇ ਸਿਕਿਉਰਿਟੀ ਦਾ
ਇਲਾਕੇ ਦੇ ਵਿੱਚ ਦਹਿਸ਼ਤ ਵੀ ਫੈਲਾਈ ਗਈ ਆ ਜੀ ਨੌਜਵਾਨਾਂ।
ਦਹਿਸ਼ਤ ਦਾ ਪੂਰਾ ਮਾਹੌਲ,
ਪ੍ਰੋਪਰ ਪ੍ਰਬੰਧ ਕੀਤਾ ਜਾਵੇ ਜਦ ਤੱਕ ਉਹ ਬੰਦੇ ਸਾਰੇ ਅਰੈਸਟ ਨਹੀਂ ਹੁੰਦੇ ਹੈਗੇ।
ਕਿਉਂਕਿ ਅ, ਦੇਖਿਆ ਵੀ ਸਾਰੇ ਮਹੱਲੇ ਦੇ ਵਿੱਚ ਪੂਰੀ ਗਲੀ 'ਚ ਹੀ ਬੋਤਲਾਂ ਖਿਲ ਰਹੀਆਂ, ਕਿਸੇ ਇੱਕ ਬੰਦੇ ਨਾਲ ਪੰਗਾ ਹੋ ਸਕਦਾ ਵਾ, ਪਰ ਇਹ ਤਾਂ ਸਾਰੇ ਮਹੱਲੇ 'ਚ ਹੀ ਬੋਤਲਾਂ ਖਿਲ ਰਹੀਆਂ।
ਹਾਂ, ਬਿਲਕੁਲ ਬਿਲਕੁਲ ਇੱਕ ਹਾਂ ਬਿਲਕੁਲ, ਜੇ ਤੁਹਾਡਾ ਕਿਸੇ ਨਾਲ ਕੋਈ ਰੋਸ਼ ਹੈਗਾ ਕਿ ਕੋਈ ਗੱਲ ਹੈਗੀ ਹੈ ਤੇ ਉਹਦੇ ਬਹਿ ਕੇ ਗੱਲ ਕੀਤੀ ਜਾ ਸਕਦੀ ਜਾਂ ਉਹਦੇ ਖਿਲਾਫ ਤੁਸੀਂ ਕੰਪਲੇਂਟ ਲਿਖਾ ਸਕਦੇ ਹੋ ਜਾ ਕੇ ਪੁਲਿਸ ਪ੍ਰਸ਼ਾਸਨ ਦੇ ਵਿੱਚ, ਤੇ ਉਹ ਬੰਦੇ ਨੂੰ ਫੜੋ।
ਤੂੰ ਬਹਿ ਕੇ ਗੱਲ ਕਰੋ।
ਤੇ ਇੱਦਾਂ ਸਾਰੇ ਮੁਹੱਲੇ 'ਤੇ ਹਮਲਾ ਕਰਨਾ ਕੋਈ ਠੀਕ ਨਹੀਂ ਹੈ ਤੇ ਇਹ ਬੜਾ ਹੀ ਗੈਰ ਕਾਨੂੰਨੀ ਕੰਮ ਹੈ। ਤੇ ਆਪਾਂ ਤਾਂ ਇਹੀ ਕਵਾਂਗੇ ਕਿ ਇਹ ਦਹਿਸ਼ਤ ਦਾ ਅਸਲੇ ਮਾਹੌਲ ਬਣਿਆ ਜਾਏਗਾ ਤੇ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਨੂੰ ਇਹਨੂੰ ਥੋੜ੍ਹਾ ਮੁਸਤੈਦੀ ਨਾਲ ਹੋ ਕੇ ਥੋੜ੍ਹਾ ਇਹਦੀ ਕਾਰਵਾਈ ਤੇ ਕਰਨੀ ਚਾਹੀਦੀ ਤਾਂ ਕਿ ਜਿਹੜਾ ਮਾਹੌਲ ਬਣਿਆ ਹੈ ਤੇ ਇਹਨੂੰ ਠੀਕ ਹੋਵੇ, ਔਰ ਅਦਰਵਾਈਜ਼ ਫਿਰ ਇਹ ਕਲੇਸ਼ ਵਧਣਾ ਹੀ ਹੈ, ਹੋਰ ਕੁਛ ਨਹੀਂ ਹੋਣਾ ਹੈਗਾ।
ਬਹੁਤ ਦਹਿਸ਼ਤ ਦਾ ਮਾਹੌਲ।